ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ? ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅੱਜ ਆਪਾਂ ਕਰਨ ਲੱਗੇ ਸਫਾਈਆਂ ਸ਼ੁਰੂ, ਤੇ ਸ਼ੁਰੂ ਕੀਤਾ ਡਰਾਇੰਗ ਰੂਮ ਤੋਂ। ਅੱਧਾ ਕੁ ਆਪਾਂ ਖਾਲੀ ਕਰ ਲਿਆ ਤੇ ਅੱਧਾ ਕੁ ਕਰ ਲਾਂਗੇ। ਜਿਹੜਾ ਸਮਾਨ ਸੀ ਆਪਾਂ ਰੱਖਿਆ ਹੋਇਆ ਥੋੜਾ ਡੈਕੋਰੇਸ਼ਨ ਦਾ, ਉਹ ਆਪਾਂ ਬਾਹਰ ਕੱਢਤਾ ਸਾਰਾ। ਇੱਕ ਤਾਂ ਬੰਦੇ ਦਾ ਕੱਦ ਛੋਟਾ ਨਹੀਂ ਹੋਣਾ ਚਾਹੀਦਾ ਹਨਾ। ਮਸਾਂ ਸਾਰਾ ਆਹ ਲਾਇਆ। ਹੁਣ ਵਾਰੀ ਆ ਗਈ ਪਰਦਿਆਂ ਦੀ, ਹੁਣ ਪਰਦੇ ਲਾਵਾਂਗੇ। ਪਰਦਿਆਂ ਦੇ ਪੈਪ ਵੀ ਲਾਏ ਲਈਏ ਹਨਾ, ਸਾਫ਼ ਹੋ ਜੂਗੀ।
ਹੂੰ, ਦੁਬਾਰਾ ਹੀ ਲਾਵਾਂਗੇ ਸਾਫ਼ ਕਰਕੇ ਸਾਰੀ।
ਚਲੋ ਜੀ, ਡਰਾਇੰਗ ਰੂਮ 'ਚ ਬੜਾ ਸਮਾਨ ਹੈ ਨਹੀਂ ਆਪਣੇ ਵੈਸੇ, ਉਧਰ ਖੋਲਣਾ ਪੈਣਾ ਆ। ਫੜਿਓ ਇੱਥੇ। ਵਾਰੀ ਵਾਰੀ ਕਦੇ ਕੁਰਸੀਆਂ ਤੇ ਚੜ੍ਹ ਜਾਓ ਤੇ ਕਦੇ ਉੱਤਰ ਜਾਓ। ਹਜੇ ਵੈਸੇ ਦੀਵਾਲੀ 'ਚ ਕਾਫੀ ਦਿਨ ਪਏ ਆ, ਪਰ ਹਾਂ ਮੈਨੂੰ ਹੁਣ ਛੁੱਟੀਆਂ ਸੀਗੀਆਂ,
ਪਰ ਆਪਾਂ ਨੂੰ ਛੁੱਟੀ ਦਾ ਲਾਲਚ ਆ। ਸਰਬਜੀਤ ਛੁੱਟੀਆਂ ਤੇ ਆਉਣ ਦੋ ਤਿੰਨ ਦਿਨ ਹੋ ਗਏ ਆ।
ਮੈਨੂੰ ਹੁਣ ਛੁੱਟੀਆਂ ਸੀ ਤੇ ਮੈਂ ਕਿਹਾ ਚੱਲ ਆਪਾਂ ਸਫਾਈ ਕਰ ਹੀ ਲਈਏ। ਆਹ ਨਾ ਖੁੱਲੂ ਪੇਚਕਸ ਨਾਲ।
ਲੈ ਗਈ।
ਆ ਲਓ, ਹੋ ਗਈ ਜੀ ਆਪਣੀ। ਹੁਣ ਆਪਾਂ ਸੋਫੇ ਵੀ ਬਾਹਰ ਕੱਢ ਦਾਂਗੇ, ਪੀੜਾ ਸੈੱਟ ਇਹਨੂੰ ਧੁੱਪ ਲਵਾ ਲਾਂਗੇ। ਤੇ ਇਹਦੇ ਉੱਤੇ ਵੀ ਆਪਣੇ ਆਹ ਡਬਲ ਡਬਲ ਕਵਰ ਆ, ਆਹ ਦੇਖੋ ਇਹ ਲਾ ਕੇ।
ਇਹ ਲਾ ਕੇ ਆਪਾਂ ਧੋ ਲਾਂਗੇ। ਵੈਸੇ ਤਾਂ ਧੋ ਲਈਦੇ, ਥੋੜੇ ਟਾਈਮ ਬਾਅਦ ਹੀ ਧੋਤੇ ਜਾਂਦੇ ਆ।
ਹਾਂ, ਕਿਉਂਕਿ ਆਪਣਾ ਘਰ ਖੇਤਾਂ 'ਚ ਹਨਾ, ਲਾਉਣਾ ਹੀ ਪੈਂਦਾ।
ਹੂੰ, ਹੁਣ ਫੇਰ ਸਫਾਈ ਤਾਂ ਦੀਵਾਲੀ ਦਾ ਕਰਕੇ ਕਰਨੀ ਪਊਗੀ, ਪਰ ਜਿਹੜਾ ਝੋਨਾ ਹਜੇ ਉਹ ਵੱਢਣ ਵਾਲਾ, ਬਹੁਤ ਜ਼ਿਆਦਾ ਮਿੱਟੀ ਘੱਟਾ ਫੇਰ ਆਊਗਾ।
ਹਾਂ, ਜਦੋਂ ਝੋਨਾ ਵੱਢ ਲਿਆ ਫਿਰ ਫੇਰ ਹਨਾ ਆਊਗਾ, ਸਹੀ ਗੱਲ ਆ। ਇਹ ਆਪਾਂ ਹੁਣ ਬਾਹਰ ਕੱਢ ਲਾਂਗੇ ਸੋਫੇ ਤੇ ਫਿਰ ਸਾਰੀ ਝਾੜ ਪੂੰਝ ਕਰਕੇ। ਵੈਸੇ ਤਾਂ ਆਪਾਂ ਕਰਦੇ ਰਹਿੰਦੇ ਹਾਂ ਕਿ ਵੈਸੇ ਆਪਣਾ ਪੱਖਾ ਵੀ ਬਾਹਲਾ ਗੰਦਾ ਨਹੀਂ ਹੋਇਆ ਹਨਾ, ਕਿਉਂਕਿ ਡਰਾਇੰਗ ਰੂਮ 'ਚ ਵੜੀ ਦਾ ਘੱਟ ਆ।
ਹੂੰ, ਪੱਖਾ ਲਾਉਣਾ ਵੀ ਔਖਾ, ਉੱਚਾ ਕਾਫੀ ਆ।
ਹਾਂ, ਤੇ ਆਹ ਵੇਖੋ
ਇੱਧਰ ਲਾ ਕੇ ਰੱਖਿਆ ਸਮਾਨ,
ਸਮਾਨ, ਇਹ ਸਾਰਾ ਦੀਦੀ ਦੇ ਦਾਜ ਦਾ ਸਮਾਨ। ਕਿੰਨੀ ਮਿਹਨਤ ਸੀਗੀ।
ਹੱਥੀਂ ਬਣਾਇਆ ਹੋਇਆ ਸਾਰਾ ਕੁਛ।
ਆਹ ਵੇਖੋ ਜੁੱਤੀਆਂ ਵਾਲਾ ਰੈਕ ਬਣਾਇਆ ਹੋਇਆ ਹੱਥੀਂ ਦੀਦੀ ਨੇ। ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ ਬਣਾਈਆਂ ਵੇਖੋ,
ਇਹ ਜਿਹੜੇ ਆਈਸਕ੍ਰੀਮ ਵਾਲੇ ਹੁੰਦੇ ਆ ਨਾ ਚਮਚੇ, ਉਹਨਾਂ ਨਾਲ ਬਣੀਆਂ ਹੋਈਆਂ ਇਹ ਦੇਖੋ।
ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ ਬਣੀਆਂ ਦੇਖੋ।
ਕਿੰਨੀ ਮਿਹਨਤ ਕੀਤੀ ਦੇਖੋ ਇਹਨਾਂ ਨੂੰ ਬਣਾਉਣ ਤੇ।
ਕਰੋ ਕਮੈਂਟ ਕਿਹਨੂੰ ਕਿਹੜੀ ਜੁੱਤੀ ਪਸੰਦ ਆ।
ਇਹਦੇ 'ਚ ਕਿੰਨੇ ਜੋੜੇ ਆਪਣੇ ਕੋਲੇ?
ਇਹਦੇ ਚ ਆਪਣੇ ਕੋਲੇ ਬਾਰਾਂ ਬਾਰਾਂ
ਬਾਰਾਂ ਬਾਰਾਂ ਜੋੜੇ ਜੁੱਤੀਆਂ ਦੇ ਆ ਆਪਣੇ ਕੋਲੇ ਇਹਦੇ ਵਿੱਚ, ਸਲੀਪਰ, ਸੈਂਡਲ ਵੰਨ ਸਵੰਨੇ।
ਆ ਵੀ ਹੱਥੀਂ ਬਣਾਈ ਆ ਨਾ?
ਹਾਂ, ਇਹ ਆਰਕੰਡੀ ਦੇ ਫੁੱਲ ਆ।
ਆ ਵੀ ਦੀਦੀ ਨੇ ਆਪ ਬਣਾਏ ਆ।
ਇੱਧਰੋਂ ਹਨੇਰਾ ਪੈਂਦਾ, ਇੱਧਰੋਂ ਦਿਖਾਉਂਦੇ ਆ। ਆਹ ਦੇਖੋ,
ਆ ਵੀ ਦੀਦੀ ਨੇ ਆਪ ਬਣਾਏ ਆ।
ਇਹ ਆਰਕੰਡੀ ਦੇ ਫੁੱਲ ਇਹ ਵੀ ਆਪ ਬਣਾਏ ਆ।
ਆ ਵੀ ਆਪ ਬਣਾਇਆ।
ਆਹ ਜੁੱਤੀਆਂ ਵੀ ਆਪ ਬਣਾਈਆਂ।
ਆ ਵੀ ਆਪ ਬਣਾਈਆਂ, ਦੇਖੋ ਘੱਟਾ ਪਿਆ ਪਿਆ ਵਿਚਾਰੀਆਂ ਤੇ।
ਦੇਖੋ ਇੱਧਰ, ਹੁਣ ਦੋ ਚਾਰ ਦਿਨ ਹੋ ਗਏ ਜਿਹੜਾ ਕੱਪੜਾ ਨਹੀਂ ਮਾਰਿਆ ਹੈਗਾ ਤੇ ਬਸ ਉਹਨੇ 'ਚ ਹੀ।
ਦੇਖੋ ਬਿੱਲੀਆਂ ਬਣਾਈਆਂ ਇਹ ਰੂੰ ਨਾਲ।
ਹੂੰ ਕਾਟਨ ਦੇ ਨਾਲ ਸਾਰੀ ਬਣੀ ਹੋਈ ਟੋਕਰੀ ਆ ਇਹ।
ਆ ਵੀ ਦੀਦੀ ਨੇ ਆਪ ਬਣਾਇਆ। ਸੇਬਾਂ ਦਾ ਬੂਟਾ ਇਹ।
ਸੇਬਾਂ ਦਾ ਛੋਟਾ ਜਿਹਾ ਬੂਟਾ।
ਆ ਇਹਨੂੰ ਸੇਬ ਲਾਏ ਆ। ਕਿੰਨੀ ਮਿਹਨਤ ਕਰਦੇ ਨੇ ਅਸੀਂ ਨਾ। ਆ ਹਰਿੰਦਰ ਹਰਮਨ ਨੇ ਬਣਾਈ ਆ। ਆ ਹਰਮਨ ਨੇ ਖੁਦ ਪੇਂਟ ਕੀਤੀ ਆ।
ਇਹ ਸ਼ੀਸ਼ੇ ਦੇ ਉੱਪਰ ਪੇਂਟ ਕੀਤਾ ਹੋਇਆ ਇਹ ਗਲਾਸ ਪੇਂਟ।
ਹਰਮਨ ਨੂੰ ਪ੍ਰੋਜੈਕਟ ਮਿਲਿਆ ਸੀ ਸਕੂਲੇ
ਸਕੂਲ ਸਕੂਲ ਦੇ ਵਿੱਚ, ਹਾਂ, ਇਹਨਾਂ ਦਾ ਸੀ ਇਹ।
ਤੇ ਹਰਮਨ ਨੇ ਖੁਦ ਉਹ ਕੀਤੀ ਹੈ, ਪੇਂਟ ਕੀਤੀ ਦੇਖੋ। ਤੇ ਆ ਅਸੀਂ ਦਰਬਾਰ ਸਾਹਿਬ ਗਏ ਸੀ, ਅਸੀਂ ਉੱਥੋਂ ਲੈ ਕੇ ਆਏ ਸੀਗੇ। ਸੋ ਇਹ ਜਿਹੜੀਆਂ ਆਹ ਸੀਨਰੀਆਂ, ਇਹ ਮੇਰੇ ਵਿਆਹ ਦੇ ਗਿਫਟ ਸੀ।
ਇਹ ਗਿਫਟ ਮਿਲੇ ਹੋਏ ਆ, ਸਰਬਜੀਤ ਨੂੰ ਗਿਫਟ ਮਿਲੇ ਹੋਏ ਆ ਇਹ। ਇਹ ਆਪਣੇ ਕੋਲ ਇਹ ਪਈਆਂ ਸੀ।
ਇਹ ਜਦੋਂ ਆਪਾਂ ਸਾਰੀ ਸਫਾਈ ਹੁਣ ਕਰ ਲਈ ਕਮਰੇ ਦੀ, ਫਿਰ ਲਾਏ, ਫਿਰ ਤੁਹਾਨੂੰ ਡਰਾਇੰਗ ਰੂਮ ਦੀ ਲੁੱਕ ਵਿਖਾਵਾਂਗੇ ਵੀ ਸਾਡਾ ਡਰਾਇੰਗ ਰੂਮ ਕਿਸ ਤਰ੍ਹਾਂ ਦਾ ਲੱਗਦਾ। ਸੋ ਆਜੋ ਹੁਣ ਆਪਾਂ ਫਿਰ ਬਾਹਰ ਕੱਢਦੇ ਆਂ,
ਜਿਹੜੇ ਸਮਾਨ ਆਪਾਂ ਬਾਹਰ ਕੱਢਦੇ ਆ ਉਹਨਾਂ ਨੂੰ ਨਾਲੇ ਤਾਂ ਧੁੱਪ ਲੱਗ ਜੂਗੀ, ਧੁੱਪੇ ਰੱਖ ਦਿੰਨੇ ਆਪਾਂ ਕੱਢ ਕੇ।
ਧੁੱਪ ਲੱਗ ਜੂਗੀ,
ਆਹ ਆਪਣੇ ਜਿਹੜੇ ਸੋਫੇ ਆ, ਇਹ ਮੇਜ਼ ਸਭ ਕੁਛ, ਨਾਲੇ ਜਿਹੜੇ ਕੱਪੜੇ ਆ ਇਹ ਆਪਾਂ ਧੋਨੇ ਆ ਤੇ ਸਮਾਨ ਆਪਾਂ ਬਾਹਰ ਕੱਢ ਦਿੰਨੇ, ਇਹਨੂੰ ਧੁੱਪ ਲੱਗ ਜੂ ਕੋਈ ਦੋ ਤਿੰਨ ਘੰਟੇ।
ਨਾਲੇ ਆਹ ਸਾਰਾ ਸਮਾਨ ਆਪਾਂ ਧੋਣ ਵਾਸਤੇ ਰੱਖਦੇ ਆਂ।
ਕੱਪੜੇ ਓਨੇ ਚਿਰ 'ਚ ਧੋ ਕੇ ਆਪਾਂ ਸੁਕਾ ਲਾਂਗੇ, ਫਿਰ ਬਾਅਦ 'ਚ ਸਾਰੀ
ਦੀਦੀ ਨੇ ਵੀ ਖੁਦ ਪੇਂਟ ਕੀਤਾ
ਸਮਾਨ ਦੀ ਜਿਹੜੀ ਸੈਟਿੰਗ ਆ ਉਹ ਕਰਾਂਗੇ ਆਪਾਂ।
ਹਨਾ।
ਬਹੁਤ ਜ਼ਿਆਦਾ ਮੱਥਾ ਮਾਰਿਆ
ਹਮ
ਕਮਲਾ।
ਮੱਥਾ ਮਾਰ ਮਾਰ ਕੇ ਮਾਈਗ੍ਰੇਨ ਬਣਾ ਲਿਆ।
ਹੋਰ
ਚਲੋ ਹੁਣ ਫਿਰ ਆਪਾਂ ਕਰਦੇ ਸਮਾਨ ਬਾਹਰ।
ਹੁਣ ਸਮਾਨ ਆਪਾਂ ਬਾਹਰ ਕੱਢ ਲਈਏ, ਫਿਰ ਮਿਲਦੇ ਹਾਂ ਠਹਿਰ ਕੇ।
ਆਹ ਵੇਖੋ, ਇੱਕ ਮੱਥੇ ਵਾਲੀ ਚੀਜ਼ ਹੋਰ ਵਿਖਾਵਾਂ।
ਹੂੰ ਇੱਧਰ ਦੀ
ਆਹ ਵੇਖੋ, ਆ ਸਭ ਤੋਂ ਜ਼ਿਆਦਾ ਮੱਥਾ ਮਾਰਿਆ।
ਆਹ ਦੇਖੋ ਕਿੰਨੀ ਜ਼ਿਆਦਾ ਮਿਹਨਤ ਹੈ ਇਹਦੇ ਤੇ। ਆਹ ਦੇਖੋ ਇੱਧਰ, ਇਹਨੂੰ ਕਹਿੰਦੇ ਸੀ ਦਸੂਤੀ। ਦਸੂਤੀ ਦੇ ਵਿੱਚੋਂ ਇਹ ਧਾਗੇ ਕੱਢੇ ਹੋਏ ਆ। ਦੇਖੋ ਇੱਧਰ, ਧਾਗੇ ਕੱਢ ਕੱਢ ਕੇ ਫੇਰ ਇਹ ਆਪਾਂ ਜਿਹੜਾ ਡਿਜ਼ਾਈਨ ਆ ਇਹ ਤਿਆਰ ਕੀਤਾ ਹੋਇਆ। ਉਹਦੇ ਵਿੱਚੋਂ ਧਾਗੇ ਪਹਿਲਾਂ ਗਿਣ ਗਿਣ ਕੇ ਧਾਗੇ ਕੱਢੇ ਵੀ ਇੰਨੇ ਇੰਨੇ ਧਾਗੇ ਕੱਢਣੇ ਆ, ਫੇਰ ਜਿਹੜਾ ਇਹ ਡਿਜ਼ਾਈਨ ਆ ਇਹ ਬਣਿਆ ਹੋਇਆ।
ਇਹ ਪਹਿਲਾਂ ਪ੍ਰਾਂਤਾਂ ਦੇ, ਹਾਂ ਪ੍ਰਾਂਤਾਂ ਦੇ ਰੁਮਾਲ ਹੁੰਦੇ ਸੀ।
ਇਹ ਜਿਵੇਂ ਪ੍ਰਾਂਤਾਂ ਦੇ, ਹਾਂ, ਪ੍ਰਾਂਤ ਦੇ ਉੱਤੇ ਵੀ ਦੇ ਸਕਦੇ ਆ, ਕਿਸੇ ਛੋਟੇ ਜਿਹੇ ਆਪਾਂ ਟੇਬਲ ਦੇ ਉੱਤੇ ਵੀ। ਇੱਧਰ ਆਪਣੇ ਕੋਲ ਛੋਟਾ ਜਿਹਾ ਟੇਬਲ, ਆਪਾਂ ਇਹਦੇ ਉੱਤੇ ਇਹ ਵਿਛਾਇਆ ਹੋਇਆ।
ਹਾਂ, ਸਾਡੇ ਡਰਾਇੰਗ ਰੂਮ 'ਚ ਰੱਖਿਆ ਹੁੰਦਾ, ਇਹਦੇ ਉੱਤੇ ਅਸੀਂ ਇਹਨੂੰ ਵਿਛਾਉਂਦੇ,
ਹੂੰ ਕਾਫੀ ਟਾਈਮ ਤਾਂ ਪਹਿਲਾਂ ਸੰਭਿਆ ਹੀ ਰਿਹਾ ਸਮਾਨ, ਕਿਉਂਕਿ ਜਦੋਂ ਆਪਣਾ ਉੱਧਰ ਘਰ ਪੁਰਾਣਾ ਸੀ ਕਮਰੇ, ਉੱਧਰ ਮਿੱਟੀ ਘੱਟਾ ਜਿਹੜਾ ਬਹੁਤ ਜ਼ਿਆਦਾ ਆਉਂਦਾ ਸੀਗਾ।
ਇਹਨੂੰ ਅਸੀਂ ਇਸ ਤਰ੍ਹਾਂ ਇਹਦੇ ਉੱਤੇ ਵਿਛਾਉਂਦੇ ਆ।
ਹੁਣ ਆਪਾਂ ਕੱਢ ਕੇ ਜਦੋਂ ਨਵਾਂ ਘਰ ਬਣ ਗਿਆ, ਉਦੋਂ ਫਿਰ ਸਾਰਾ ਸਮਾਨ ਆ ਜਿਹੜਾ ਕੱਢ ਕੇ ਆਪਾਂ ਰੱਖ ਲਿਆ। ਲਓ ਜੀ, ਇੱਧਰ ਲੱਗ ਗਿਆ ਕੱਪੜਿਆਂ ਦਾ ਢੇਰ ਧੋਣ ਵਾਸਤੇ, ਤੇ ਆਪਣੀ ਮਸ਼ੀਨ ਆ ਜਿਹੜੀ ਉਹ ਵੀ ਖਰਾਬ ਆ, ਹੁਣ ਦੋ ਦਿਨ ਹੋ ਗਏ ਆ, ਉਹਦੇ ਵਿੱਚ ਪਾਣੀ ਨਹੀਂ ਖੜਦਾ ਹੈਗਾ, ਪਾਣੀ ਜਿਹੜਾ ਸਾਰਾ ਬਾਹਰ ਨਿਕਲ ਜਾਂਦਾ।
ਉਧਰ ਲਾਦਾ ਢੇਰ ਧੋਣਾ।
ਕੱਪੜੇ ਵੀ ਆਪਾਂ ਨੂੰ ਹੱਥੀਂ ਧੋਣੇ ਪੈਣਗੇ। ਤੇ ਉੱਧਰ ਦੇਖੋ, ਪਹਿਲਾਂ ਹੀ ਦੋ ਤਣੀਆਂ ਜਿਹੜੀਆਂ ਕੱਪੜਿਆਂ ਦੀਆਂ ਉਹ ਫੁੱਲ ਆ, ਇੱਕ ਤਣੀ ਇੱਧਰ ਪੂਰੀ ਭਰੀ ਹੋਈ ਆ, ਇੱਕ ਤਣੀ ਉੱਧਰ ਦੇਖੋ ਪੂਰੀ ਭਰੀ ਹੋਈ ਆ। ਬਸ ਇਹ ਤਾਂ ਹੁਣ ਸੁੱਕਣ ਵਾਲੀ ਏ, ਆਪਾਂ ਲਾਹ ਲਾਂਗੇ। ਜਦੋਂ ਨੂੰ ਇਹ ਆਪਾਂ ਧੋਣੇ ਉਦੋਂ ਨੂੰ ਉਹ ਆਪਣੇ ਕੱਪੜੇ ਜਿਹੜੇ ਸੁੱਕ ਜਾਣੇ ਆ, ਫਿਰ ਉਹਨਾਂ ਨੂੰ ਆਪਾਂ ਲਾਹ ਲਾਂਗੇ ਤੇ ਫਿਰ ਇਹ ਆਪਾਂ ਧੋ ਕੇ ਪਾਉਂਦੇ ਆ। ਹੁਣ ਠਹਿਰ ਕੇ ਮਿਲਦੇ ਆ।
ਮੈਂ ਸਾਰੀ ਤਰਪਾਈ ਦੇੜ ਲਈ ਆ ਆਪਦੀ ਕਮੀਜ਼ ਦੀ।
ਹੋਰ ਕੰਮ ਵਧਾ ਲਿਆ। ਚਲੋ ਜੀ, ਮਿਲਦੇ ਹਾਂ ਠਹਿਰ ਕੇ ਹੁਣ।
ਹਾਂਜੀ, ਆ ਦੇਖੋ ਗੱਦੀਆਂ ਨੂੰ ਵੀ ਧੁੱਪ ਤੇ ਸੋਫੇ ਵੀ ਆਪਾਂ ਕੱਢ ਲਏ ਬਾਹਰ। ਇੱਧਰ ਕੁਰਸੀਆਂ ਤੇ ਪਾਈਪਾਂ ਤੇ ਇੱਧਰ ਆਪਣਾ ਬੰਦਾ ਲੱਗਾ ਪਿਆ ਡਿਊਟੀ ਤੇ। ਇਹ ਕਹਿੰਦਾ ਮੈਂ ਬੈਠਾ ਬੈਠਾ ਕੱਪੜੇ ਧੋ ਦਿੰਦਾ, ਤੂੰ ਸਫਾਈ ਕਰ ਲੈ ਸਾਰੇ। ਸੋ ਕੱਪੜਿਆਂ ਦਾ ਵੀ ਚੰਗਾ ਢੇਰ ਵੱਜਿਆ। ਤੇ ਇੱਧਰ ਆਪਾਂ ਕੰਧਾਂ ਕੁੰਧਾਂ ਝਾੜ ਲਈਆਂ ਤੇ ਜਾਲੇ ਲਾਹ ਲਏ ਆ। ਸੋ ਹੁਣ ਆਪਾਂ ਪੋਚਾ ਲਾਉਂਦੇ ਆ ਤੇ ਫਿਰ ਹੌਲੀ ਹੌਲੀ ਸਮਾਨ ਅੰਦਰ ਝਾੜ ਪੂੰਝ ਕੇ ਤੇ ਅੰਦਰ ਕਰਨ ਦੀ ਕੋਸ਼ਿਸ਼ ਨਾਲ ਦੀ ਨਾਲ। ਹਾਂਜੀ, ਆਪਾਂ ਡਰਾਇੰਗ ਰੂਮ ਦੀ ਵੀ ਨਹਾਈ ਧੋਈ ਕਰਾਤੀ ਆ, ਸਾਫ਼ ਕਰ ਲਿਆ। ਆਪਾਂ ਆਪ ਵੀ ਹੁਣ ਨਹਾਈ ਧੋਈ ਕਰ ਲਈ ਆ। ਕੁਰਸੀਆਂ ਵੀ ਨਵਾਤੀਆਂ ਅੱਜ ਆਪਾਂ। ਦੇਖੋ ਹੁਣ ਇਹਨਾਂ ਨੂੰ ਥੋੜ੍ਹੀ ਜਿਹੀ ਧੁੱਪ ਲੱਗ ਜੂਗੀ। ਆ ਲਓ ਜੀ, ਤਣੀਆਂ ਆਪਾਂ ਫੇਰ ਭਰਤੀਆਂ ਸਾਰੀਆਂ, ਸਾਰੇ ਕੱਪੜਿਆਂ ਦੀ ਨਹਾਈ ਧੋਈ ਕਰਾਤੀ ਆ। ਇੱਧਰ ਦੇਖੋ ਪਰਦੇ ਪੁਰਦੇ ਵੀ ਸਾਰੇ ਆਪਾਂ ਧੋ ਕੇ ਤੇ ਆ ਫੇਰ ਤਣੀਆਂ ਦੁਬਾਰਾ ਭਰਤੀਆਂ ਸਾਰੀਆਂ। ਉਹ ਆ ਟੋਕਰੀ ਦੀ ਵੀ ਨਹਾਈ ਧੋਈ ਕਰਾਤੀ ਦੀਦੀ ਨੇ। ਇੱਧਰ ਸੇਬਾਂ ਦੇ ਬੂਟੇ ਦੀ ਵੀ ਨਹਾਈ ਧੋਈ ਹੋ ਗਈ। ਚਲੋ ਜੀ, ਆਪਾਂ ਆਪ ਵੀ ਦੁਬਾਰਾ ਨਹਾ ਲਏ ਆ। ਸੋ ਹੁਣ ਬਸ ਇਹਨੂੰ ਥੋੜ੍ਹਾ ਟਾਈਮ ਧੁੱਪ ਲਵਾ ਕੇ ਫਿਰ ਆਪਾਂ ਇਹਨੂੰ ਅੰਦਰ ਰੱਖ ਦਾਂਗੇ। ਹੁਣ ਆਪਾਂ ਆਹ ਵਾਲਾ ਸਮਾਨ ਆ ਜਿਹੜਾ ਇਹਨੂੰ ਸਾਫ਼ ਕਰ ਲੈਂਦੇ ਆ ਓਨਾ ਚਿਰ। ਤੇ ਜਿਹੜੇ ਆਪਾਂ ਕੱਪੜੇ ਪਹਿਲਾਂ ਧੋਤੇ ਸੀ ਉਹਨਾਂ ਦੀਆਂ ਲੱਗ ਗਈਆਂ ਜੀ ਤਹਿਆਂ। ਸੋ ਹੁਣ ਥੋੜ੍ਹਾ ਟਾਈਮ ਆਪਾਂ ਰੈਸਟ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਆ ਜਿਹੜਾ ਉਹਨੂੰ ਫੇਰ ਅੰਦਰ ਵਾਪਸ ਟਿਕਾਵਾਂਗੇ। ਓਨਾ ਦੇਰ ਆਪਾਂ ਆਹ ਸਾਫ਼ ਕਰਕੇ ਰੱਖ ਲੈਂਦੇ ਹਾਂ। ਹਾਂਜੀ, ਕੱਪੜੇ ਆਪਣੇ ਸੁੱਕ ਗਏ ਆ ਤੇ ਹੁਣ ਆਪਣੀ ਚੱਲ ਰਹੀ ਪਰਦਿਆਂ ਤੇ ਪ੍ਰੈਸ।
ਸਾਰੇ ਪਰਦੇ ਆਪਾਂ ਤਹਿਆਂ ਲਾ ਕੇ ਰੱਖਤੇ ਆ ਤੇ ਦੀਦੀ ਪ੍ਰੈਸ ਕਰ ਰਹੇ ਆ। ਪ੍ਰੈਸ ਕਰਕੇ ਪਰਦੇ ਲਾਈਏ ਨਾ ਤੇ ਮਤਲਬ ਐਂ ਲੱਗਦਾ ਥੋੜੀ ਕਰੀਜ ਜੀ ਵੱਜ ਜਾਂਦੀ ਆ, ਸੋਹਣੇ ਲੱਗਦੇ ਆ ਪਰਦੇ। ਤੇ ਇੱਧਰ ਹਰਿੰਦਰ ਜੀ ਹੁਣੇ ਆ ਗਏ ਸਕੂਲੋਂ ਪੇਪਰ ਦੇ ਕੇ, ਸੋ ਫੋਨ ਤੇ ਗੇਮ। ਤੇ ਇੱਧਰ ਆਪਣੇ ਪਰਦੇ ਪ੍ਰੈਸ ਹੋ ਰਹੇ ਆ। ਜਦੋਂ ਪਰਦੇ ਆਪਣੇ ਪ੍ਰੈਸ ਹੋ ਗਏ, ਫਿਰ ਆਪਾਂ ਇਹਨਾਂ ਨੂੰ ਟੰਗਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਡਰਾਇੰਗ ਰੂਮ ਦੀ ਪੂਰੀ ਲੁੱਕ, ਸਾਫ਼ ਸਫਾਈ ਹੋ ਕੇ ਸਾਡਾ ਡਰਾਇੰਗ ਰੂਮ ਕਿਹੋ ਜਿਹਾ ਲੱਗਦਾ। ਵੈਸੇ ਤਾਂ ਅਸੀਂ ਡੇਲੀ ਸਾਫ਼ ਸਫਾਈ ਕਰਦੇ ਆ, ਪਰ ਜਦੋਂ ਆਪਾਂ ਦੀਵਾਲੀ ਤੇ ਸਫਾਈ ਕਰਦੇ ਆ ਨਾ ਸਾਰੇ ਕਮਰਿਆਂ ਦੀ, ਉਦੋਂ ਐਂ ਲੱਗਦਾ ਹੁੰਦਾ ਜਿਵੇਂ ਕਮਰੇ,
ਖਾਸ ਸਫਾਈ ਹੁੰਦੀ ਆ ਨਾ, ਡੇਲੀ ਆਪਣੇ ਤੋਂ ਇੰਨੀ ਹੁੰਦੀ ਨੀ ਗੀ।
ਹਾਂ, ਉਦੋਂ ਵੈਸੇ ਵੀ ਐਂ ਲੱਗਦਾ ਹੁੰਦਾ ਜਿਵੇਂ ਨਾ ਕਮਰੇ ਸਾਰੇ ਐਂ ਸ਼ਾਂਤੀ ਜਿਹੇ, ਖਾਲੀ ਖਾਲੀ ਜਿਹੇ ਹੋ ਗਏ ਹੁੰਦੇ ਆ।
ਖਾਲੀ ਜਿਹੇ ਹੋ ਗਏ ਹੁੰਦੇ ਆ, ਨਾਲੇ ਸਾਰਾ ਸਮਾਨ ਓਨਾ ਹੀ ਹੁੰਦਾ ਕਮਰਿਆਂ ਦੇ ਵਿੱਚ, ਪਰ ਫਿਰ ਵੀ ਐਂ ਲੱਗਦਾ ਰਹਿੰਦਾ ਵੀ ਜਿਵੇਂ ਕਮਰੇ ਖਾਲੀ ਜਿਹੇ ਹੋ ਗਏ ਆ।
ਹੂੰ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਹੁਣ ਡਰਾਇੰਗ ਰੂਮ 'ਚ, ਇਹਨਾਂ ਨੂੰ ਟੰਗਦੇ ਹਾਂ ਪਰਦਿਆਂ ਨੂੰ। ਥੋੜਾ ਬਹੁਤਾ ਸਮਾਨ ਤਾਂ ਆਪਾਂ ਰੱਖਤਾ ਅੰਦਰ, ਬਾਕੀ ਪਰਦੇ ਹੀ ਰਹਿ ਗਏ ਟੰਗਣ ਵਾਲੇ, ਟੰਗਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਰਾਇੰਗ ਰੂਮ। ਹਾਂਜੀ, ਆਹ ਦੇਖੋ ਆਪਣੇ ਪਰਦੇ ਹੋ ਗਏ ਜੀ ਪ੍ਰੈਸ। ਸੋ ਬਾਰੀਆਂ ਵਾਲੇ ਪਰਦੇ ਤਾਂ ਆਪਾਂ ਲਾਤੇ ਆ, ਹੁਣ ਆਪਾਂ ਇਹ ਲਾਉਨੇ ਆ। ਤੇ ਅਸੀਂ ਨਾ ਪਰਦੇ ਇੱਕ ਨਵੇਂ ਤਰੀਕੇ ਨਾਲ ਲਾਉਂਦੇ ਆ। ਐਵੇਂ ਆਪਾਂ ਪਰਦੇ ਜਦੋਂ ਲਾਉਂਦੇ ਆ ਨਾ ਤੇ ਫਿਰ ਇਹ ਉਹ ਨਹੀਂ ਹੁੰਦੇਗੇ ਵੀ ਇੱਕ ਦੂਜੇ ਦੇ ਵਿੱਚੋਂ ਨਿਕਲਦੇ ਨਹੀਂ ਪਰਦੇ। ਵੈਸੇ ਆਪਾਂ ਅਲੱਗ-ਅਲੱਗ ਪਰਦੇ ਜਦੋਂ ਲਾਉਂਦੇ ਆ ਨਾ, ਆਹ ਦੇਖੋ ਇਸ ਤਰ੍ਹਾਂ ਪੈਪ ਤੇ ਆਪਾਂ ਪਰਦਾ ਲਾਵਾਂਗੇ, ਜਿਸ ਤਰ੍ਹਾਂ ਬਾਰੀ ਵਾਲਾ ਪਰਦਾ ਆਪਾਂ ਲਾਇਆ ਹੋਇਆ, ਆਪਾਂ ਅਲੱਗ-ਅਲੱਗ ਲਾਇਆ ਕਿਉਂਕਿ ਇਹ ਕਾਰਨਰ ਆ, ਇਹਦੇ ਵਿੱਚ ਆਹ ਦੇਖੋ ਇਸ ਤਰ੍ਹਾਂ ਰਹਿ ਜਾਂਦਾ ਹਨਾ। ਜਦੋਂ ਆਪਾਂ ਬਾਹਰ 'ਚ ਇਕੱਠੇ ਪਰਦੇ ਪਾਉਂਦੇ ਆ ਨਾ ਤੇ ਅਸੀਂ ਇਹ ਇਸ ਤਰ੍ਹਾਂ ਹੀ ਪਰਦੇ ਲਾਉਂਦੇ ਆ ਵੀ ਇਹਦੇ ਨਾਲ ਨਾ ਉਹ ਨਹੀਂ ਹੁੰਦਾ ਗਾ। ਸੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਵੇਂ ਇਹ ਕਰਦੇ ਆ। ਆਹ ਦੇਖੋ ਆਪਣੇ ਕੋਲੇ ਪਰਦਾ ਜਿਵੇਂ, ਇਹਨੂੰ ਆਪਾਂ ਇਸ ਤਰ੍ਹਾਂ ਪੈਪ 'ਚ ਨਾਰਮਲੀ ਆਪਾਂ ਸਾਰੇ ਪਰਦੇ ਇਸ ਤਰ੍ਹਾਂ ਅਲੱਗ-ਅਲੱਗ ਟੰਗਦੇ ਆ ਹਨਾ। ਅਸੀਂ ਕੀ ਕਰਦੇ ਹੁੰਦੇ ਆ, ਜਦੋਂ ਆਪਾਂ ਇਹਦਾ ਨਾ ਐਂਡ ਵਾਲਾ ਲੜ ਨਹੀਂ ਟੰਗਣਾ, ਆਹ ਵਾਲਾ ਲੜ ਇਹ ਨਹੀਂ ਟੰਗਣਾ, ਇਹਦੇ ਵਿੱਚ ਆਪਾਂ ਦੂਜਾ ਪਰਦਾ ਪਾਵਾਂਗੇ। ਆਹ ਦੇਖੋ ਆਪਣੇ ਕੋਲੇ ਦੂਜਾ ਪਰਦਾ, ਆਪਾਂ ਇਹਦਾ ਇੱਕ ਇਹ ਲੜ ਇੱਕ ਪਾਵਾਂਗੇ ਪਹਿਲਾਂ ਇਸ ਪਰਦੇ ਦਾ, ਇੱਕ ਲੜ ਇਹਦਾ ਪਾ ਲਿਆ, ਫੇਰ ਆਪਾਂ ਇਹਦਾ ਇਹ ਵਾਲਾ ਜਿਹੜਾ ਲੜ ਬਾਹਰ ਕੱਢਿਆ ਸੀ ਇਹਨੂੰ ਪਾਵਾਂਗੇ। ਉਸ ਤੋਂ ਬਾਅਦ ਆਪਾਂ ਆਹ ਵਾਲਾ ਪਰਦਾ ਸਾਰਾ ਇਸ ਤਰ੍ਹਾਂ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਜਿਹੜਾ ਤੀਸਰਾ ਪਰਦਾ ਉਹ ਪਾਵਾਂਗੇ।
ਹੁਣ ਆਪਾਂ ਇਹਦਾ ਲਾਸਟ ਵਾਲਾ ਲੜ ਆ ਜਿਹੜਾ ਉਹ ਨਹੀਂ ਪਾਉਣਾ, ਪਹਿਲਾਂ ਆਪਾਂ ਇਹਦਾ ਲਾਸਟ ਵਾਲਾ ਲੜ ਪਾਵਾਂਗੇ ਤੀਜੇ ਪਰਦੇ ਦਾ, ਫੇਰ ਇਹਨੂੰ, ਫੇਰ ਆਹ ਸਾਰਾ ਪਰਦਾ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਇਹ ਟੰਗ ਕੇ ਵੀ ਇਹ ਕਿਹੋ ਜਿਹੇ ਲੱਗਦੇ ਆ। ਆਹ ਦੇਖੋ ਜੀ, ਆਪਾਂ ਪਰਦੇ ਪਾ ਲਏ ਆ। ਇਹਦਾ ਇਹ ਫਾਇਦਾ ਹੁੰਦਾ ਵੀ ਆਹ ਦੇਖੋ, ਇਹ ਪਰਦਾ ਨਾ ਇੱਕ ਦੂਜੇ ਦੇ ਵਿੱਚ ਰਹਿੰਦੇ ਆ, ਅਲੱਗ-ਅਲੱਗ ਨਹੀਂ ਹੁੰਦੇ ਇਹ ਪਰਦੇ। ਆਹ ਦੇਖੋ, ਇੱਥੋਂ ਲੱਗਦਾ ਹੀ ਨਹੀਂ ਵੀ ਆਪਾਂ ਪਰਦੇ 'ਚ ਜੋੜ ਲਾਇਆ ਹੋਇਆ, ਅਲੱਗ ਪਰਦਾ ਇਹ। ਇਹਦੇ ਨਾਲ ਜਿਹੜਾ ਆਪਣਾ ਡਰਾਇੰਗ ਰੂਮ ਦਾ ਹੈ, ਜਿਨ੍ਹਾਂ ਦੇ ਓਪਨ ਡਰਾਇੰਗ ਰੂਮ ਆ ਨਾ, ਇਹ ਵਧੀਆ ਹੈ, ਸਾਰੇ ਬਹੁਤ ਸੋਹਣਾ ਲੱਗਦਾ ਹੈ ਪਰਦਾ ਪਾਇਆ। ਆਹ ਦੇਖੋ ਦੂਰ ਤੋਂ ਕਿੰਨਾ ਸੋਹਣਾ ਲੱਗਦਾ ਇਸ ਤਰ੍ਹਾਂ ਪਰਦਾ ਪਾਇਆ। ਵੈਸੇ ਵੀ ਆਪਣੇ ਪਰਦੇ ਅੱਜ ਪ੍ਰੈਸ ਆਪਾਂ ਜਦੋਂ ਕੀਤੇ ਆ ਹੁਣ ਕਿੰਨੇ ਸੋਹਣੇ ਲੱਗ ਰਹੇ ਦੇਖੋ। ਸੋ ਇਹ ਆਪਣਾ ਪੂਰਾ ਡਰਾਇੰਗ ਰੂਮ ਦੀ ਲੁੱਕ ਵੇਖ ਲਓ ਹੁਣ। ਇੱਧਰ ਆਪਾਂ ਬਾਰੀ 'ਚ ਵੀ ਪਰਦੇ ਪਾ ਲਏ ਸੀ। ਸੋ ਪੇਂਟਿੰਗਾਂ ਵਗੈਰਾ ਲਾਤੀਆਂ, ਇੱਧਰ ਕੁਰਸੀਆਂ ਵੀ ਰੱਖਤੀਆਂ। ਸੋ ਅੱਜ ਡਰਾਇੰਗ ਰੂਮ ਐ ਸੋਹਣਾ ਸੋਹਣਾ ਲੱਗਣ ਲੱਗ ਗਿਆ ਦੇਖੋ। ਇੱਕ ਨਾ ਆਪਣੇ ਆ ਰਹਿ ਗਏ, ਇਹ ਆਪਣੇ ਬੱਚੇ ਲਿਆਏ ਸੀ। ਆ ਦੇਖੋ ਇੱਕ ਆਹ, ਇਹ ਜਦੋਂ ਵੀ ਕਿਤੇ ਜਾਂਦੇ ਆ ਨਾ ਐਵੇਂ ਦੀਆਂ ਚੀਜ਼ਾਂ ਖਰੀਦਦੇ ਆ ਇਹ। ਪਿਸਤੌਲ ਬਣਿਆ ਹੋਇਆ ਤੇ ਇੱਕ ਆਹ ਕੀ ਰਿੰਗ ਆ, ਇਹ ਇਹਨਾਂ ਨੇ ਇੱਥੇ ਡਰਾਇੰਗ ਰੂਮ 'ਚ ਟੰਗੇ ਹੋਏ ਆ। ਸੋ ਆਪਾਂ ਇਹਨਾਂ ਨੂੰ ਵੀ ਟੰਗ ਦਿੰਨੇ ਆ। ਤੇ ਇਸੇ ਨਾਲ ਹੀ ਆਪਣੇ ਡਰਾਇੰਗ ਰੂਮ ਦੀ ਹੋ ਗਈ ਹੈ ਜੀ ਸਫਾਈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਸੋ ਆਪਾਂ ਵਲੌਗ ਦਾ ਵੀ ਇੱਥੇ ਐਂਡ ਕਰਦੇ ਆ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਸਾਡਾ ਵਲੌਗ ਤੁਹਾਨੂੰ ਚੰਗਾ ਲੱਗਾ ਤੇ ਸਾਡੇ ਚੈਨਲ ਨੂੰ ਕਰ ਲਿਓ ਜੀ subscribe. So like share comment ਜ਼ਰੂਰ ਕਰਿਓ। ਸੋ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।